ਅਚਾਨਕ ਕਿਉਂਕਿ ਕੱਲ੍ਹ ਚੰਡੀਗੜ੍ਹ 'ਚ ਵਿਧਾਨ ਸਭਾ ਵਾਸਤੇ ਜਿਹੜਾ ਹਰਿਆਣੇ ਨੂੰ ਜਗ੍ਹਾ ਦੇਣ ਦਾ ਮਸਲਾ ਉੱਠਿਆ, ਅਸੀਂ ਕਾਫੀ ਸਮੇਂ ਤੋਂ ਤਿਆਰੀ ਕਰ ਰਹੇ ਸੀ ਚੰਡੀਗੜ੍ਹ 'ਚ ਇੱਕ ਅੰਦੋਲਨ ਦੀ। ਤੁਹਾਨੂੰ ਯਾਦ ਹੋਏਗਾ ਵੀ ਪਿਛਲੇ ਸਾਲ ਵੀ ਇੱਕ ਨੋਟਿਸ ਦਿੱਤਾ ਸੀ ਪਾਣੀਆਂ ਦੇ ਮਸਲੇ ਤੇ, ਫੈਡਰਲ ਸਟਰਕਚਰ ਤੇ, ਤੇ ਇਸ ਸਾਲ ਵੀ ਨੋਟਿਸ ਦਿੱਤਾ ਸੀ। ਤੇ ਅਸੀਂ 16 ਨੂੰ ਆਪਣੀ ਜਥੇਬੰਦੀ ਦੀ ਮੀਟਿੰਗ ਸੱਦੀ ਹੈ ਤੇ ਫਿਰ ਜਲਦੀ ਐਸਕੇਐਮ ਦੀ ਮੀਟਿੰਗ ਸੱਦ ਕੇ ਇੱਕ ਵੱਡੇ ਅੰਦੋਲਨ ਦੀ ਸ਼ੁਰੂਆਤ ਇੱਥੋਂ ਕਰਨ ਜਾ ਰਹੇ ਹਾਂ।
ਇਸ ਮਸਲੇ ਤੋਂ ਸਟਾਰਟ ਕਰਕੇ।
ਇਹਨਾਂ ਮਸਲਿਆਂ ਦੇ ਉੱਤੇ, ਚੰਡੀਗੜ੍ਹ ਦਾ ਮਸਲਾ, ਪੰਜਾਬ ਯੂਨੀਵਰਸਿਟੀ ਦਾ ਮਸਲਾ, ਫੈਡਰਲ ਸਟਰਕਚਰ ਦਾ ਮਸਲਾ ਤੇ ਪੰਜਾਬ ਦੇ ਪਾਣੀਆਂ ਦਾ ਮਸਲਾ। ਔਰ ਮੈਂ ਸਮਝਦਾ ਅੱਜ ਪੋਲੀਟੀਕਲ ਪਾਰਟੀਆਂ ਸਾਰੀਆਂ ਚੁੱਪ ਨੇ। ਜਿਹੜੀਆਂ ਲੇਟੈਸਟ ਰਿਪੋਰਟਸ ਆਈਆਂ, ਪੰਜਾਬ ਦਾ ਟੋਟਲ ਪਾਣੀ ਕੈਂਸਰਸ ਹੋ ਗਿਆ, ਹਰ ਜ਼ਿਲ੍ਹੇ ਦਾ ਪਾਣੀ ਕੈਂਸਰਸ ਹੋ ਗਿਆ। ਤੇ ਇੱਕ ਸਟੱਡੀ ਪਿਛਲੇ ਸਾਲ ਆਈ ਜਿਹਦੇ ਮੁਤਾਬਕ ਅਸੀਂ ਤੀਸਰੇ ਐਕਵਾਫਾਇਰ ਵਿੱਚ ਜਾਣ ਵਾਲੇ ਹਾਂ। ਦੂਜੇ ਐਕਵਾਫਾਇਰ ਚੋਂ ਪਾਣੀ ਕੱਢ ਰਹੇ ਹਾਂ ਜਿਹੜਾ ਕੈਂਸਰਸ ਹੈ। ਤੀਸਰੇ ਐਕਵਾਫਾਇਰ ਦਾ ਪਾਣੀ ਨਾ ਪੀਣ ਦੇ ਲਾਇਕ ਹੈ, ਨਾ ਫਸਲਾਂ ਨੂੰ ਲਾਉਣ ਦੇ ਲਾਇਕ ਹੈ। ਅਸੀਂ ਸਾਲ ਦੇ ਅੰਦਰ ਅੰਦਰ ਉੱਥੇ ਵੀ ਪਹੁੰਚਣ ਵਾਲੇ ਹਾਂ। ਕੈਂਸਰ ਇੰਨੀ ਤੇਜ਼ੀ ਨਾਲ ਵੱਧ ਰਿਹਾ ਹੈ। ਮੇਰੀ ਜਾਣਕਾਰੀ ਮੁਤਾਬਕ ਇੱਕ ਸਟੱਡੀ ਹੋਈ ਹੈ ਲੇਟੈਸਟ, ਉਹਦੇ 'ਚ 2028 ਤੱਕ ਹਰ ਘਰ ਵਿੱਚ ਕੈਂਸਰ ਦਾ ਮਰੀਜ਼ ਹੋਏਗਾ। ਤੇ ਅਫਸੋਸ ਇਸ ਗੱਲ ਦਾ ਵੀ ਕਿਸੇ ਵੀ ਪੋਲੀਟੀਕਲ ਪਾਰਟੀ ਦੀ ਪੋਲੀਟੀਕਲ ਲੀਡਰਸ਼ਿਪ ਨੂੰ ਪੰਜਾਬ ਦੇ ਇਹਨਾਂ ਇਸ਼ੂਜ਼ ਦੇ ਉੱਤੇ ਕੋਈ ਚਿੰਤਾ ਨਹੀਂ, ਔਰ ਕੇਂਦਰ ਵਿੱਚ ਜਿਹੜੇ ਮਰਜ਼ੀ ਹੁਕਮਰਾਨ ਹੋਣ, ਉਹਨਾਂ ਨੇ ਪੰਜਾਬ ਨਾਲ ਕਦੇ ਭਲੀ ਕੀਤੀ ਨਹੀਂ। ਪੰਜਾਬ ਨਾਲ ਹਮੇਸ਼ਾ ਜੋ ਵਿਤਕਰਾ ਹੁੰਦਾ ਰਿਹਾ, ਪੰਜਾਬ ਨੂੰ ਜਿਵੇਂ ਛਾਂਗਿਆ ਜਾਂਦਾ ਰਿਹਾ, ਅਸਲ ਵਿੱਚ ਦੇਸ਼ ਦੀ ਵੰਡ ਨਹੀਂ ਸੀ ਹੋਈ, ਇਹ ਪੰਜਾਬ ਦੀ ਵੰਡ ਹੋਈ ਸੀ। ਉਦੋਂ ਪੰਜਾਬ ਛਾਂਗਿਆ ਗਿਆ, ਉਹਦੇ ਬਾਅਦ ਇਹਦੇ ਵਿੱਚੋਂ ਹਿਮਾਚਲ, ਹਰਿਆਣਾ ਕੱਢ ਦਿੱਤਾ ਤੇ ਹੁਣ ਚੰਡੀਗੜ੍ਹ ਸਾਡੀ ਰਾਜਧਾਨੀ ਹੈ। ਔਰ ਇਹ ਜਦੋਂ 1966 ਵਿੱਚ ਰੀਆਰਗੇਨਾਈਜੇਸ਼ਨ ਹੋਈ ਹੈ, ਉਸ ਵੇਲੇ ਫੈਸਲਾ ਸੀ ਵੀ ਹਰਿਆਣੇ ਵਾਲੇ ਆਪਣੀ ਜਗ੍ਹਾ ਲੱਭਣਗੇ ਵਿਦਇਨ 5 ਇਅਰਸ ਤੇ ਉੱਥੇ ਉਹ ਆਪਣੀ ਰਾਜਧਾਨੀ ਬਣਾ ਲੈਣਗੇ, ਉਦੋਂ ਤੱਕ ਉਹ ਚੰਡੀਗੜ੍ਹ ਟਿਕੇ ਰਹਿਣਗੇ। ਪਰ ਕੇਂਦਰ ਸਰਕਾਰ ਨੇ ਬਦਨੀਤੀ ਨਾਲ ਇਹਨੂੰ ਯੂਟੀ ਬਣਾ ਕੇ ਪਰਮਨੈਂਟ ਯੂਟੀ ਬਣਾਉਣਾ ਚਾਹੁੰਦੇ ਨੇ, ਔਰ ਉਹਨਾਂ ਨੇ ਇੱਥੇ ਹਰਿਆਣੇ ਨੂੰ ਵਿਧਾਨ ਸਭਾ ਦੀ ਬਿਲਡਿੰਗ ਦੇਣ ਦੇ ਬਹਾਨੇ ਇੱਥੇ ਇੱਕ ਨਵਾਂ ਰੇੜਕਾ ਖੜ੍ਹਾ ਕਰ ਦਿੱਤਾ। ਤੋ ਮੈਂ ਸਮਝਦਾ ਵੀ ਸਾਡੇ ਪੋਲੀਟੀਕਲ ਲੋਕਾਂ ਦਾ ਫਿਰ ਦੋਸ਼ ਹੈ। ਜਿਸ ਤਰ੍ਹਾਂ ਇਹ ਗੱਲ ਜਦੋਂ ਚੱਲੀ ਸੀ, ਸਾਡੇ ਮੁੱਖ ਮੰਤਰੀ ਨੂੰ ਜਾਂ ਤਾਂ ਉਹਨੂੰ ਸਮਝ ਦੀ ਘਾਟ ਹੈ ਜਾਂ ਕੋਈ ਉਹਦੇ ਤੇ ਦਬਾਅ ਹੋਏਗਾ, ਜਿਹੜਾ ਉਹਨੇ ਕਿਹਾ ਵੀ ਚਲੋ ਜੀ ਇਹਨਾਂ ਨੂੰ ਵੀ ਦੇ ਦਿਓ ਜ਼ਮੀਨ, ਸਾਨੂੰ ਵੀ ਦੇ ਦਿਓ। ਉਹਦੀ ਡਿਊਟੀ ਸੀ, ਉਹ ਕਹਿੰਦਾ ਵੀ ਚੰਡੀਗੜ੍ਹ ਪੰਜਾਬ ਦਾ, ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਵਸਾਇਆ ਗਿਆ, ਇੱਥੇ ਅਸੀਂ ਜਗ੍ਹਾ ਇਹਨਾਂ ਨੂੰ ਨਹੀਂ ਦੇ ਸਕਦੇ, ਬਹੁਤ ਦੇਰ ਤੋਂ ਬੈਠੇ ਆ, ਇਹ ਆਪਣੀ ਰਾਜਧਾਨੀ ਵਾਸਤੇ ਜਗ੍ਹਾ ਲੱਭਣ ਕਿਤੇ ਹਰਿਆਣੇ ਦੇ ਵਿੱਚ, ਜਿੱਥੇ ਇਹ ਚਾਹੁੰਦੇ ਆ ਉੱਥੇ ਆਪਣੀ ਰਾਜਧਾਨੀ ਬਣਾਉਣ। ਪਰ ਇਹਦੀ ਬਜਾਏ ਕਿਉਂਕਿ ਇਹਨੇ ਕਹਿ ਦਿੱਤਾ ਵੀ ਸਾਨੂੰ ਕੋਈ ਇਤਰਾਜ਼ ਨਹੀਂ ਜੀ, ਸਾਨੂੰ ਵੀ ਜਗ੍ਹਾ ਦੇ ਦਿਓ, ਅਸੀਂ ਵੀ ਆਪਣੀ ਹੋਰ ਬਣਾ ਲਾਂਗੇ, ਉਹਨਾਂ ਨੂੰ ਵੀ ਜਗ੍ਹਾ ਦੇ ਦਿਓ। ਹੁਣ ਉਹਨਾਂ ਨੇ ਇੱਥੇ ਜਗ੍ਹਾ ਲੈਣ ਵਾਸਤੇ 12 ਏਕੜ ਜ਼ਮੀਨ ਉਹ ਪੰਚਕੂਲੇ 'ਚ ਦੇ ਰਹੇ ਨੇ, ਤੇ ਜੇ ਉਹਨਾਂ ਦਾ ਹੱਕ ਹੁੰਦਾ ਤਾਂ ਉਹਨਾਂ ਨੂੰ 12 ਏਕੜ ਦੇਣ ਦੀ ਲੋੜ ਨਹੀਂ ਸੀ, ਕਿਉਂਕਿ ਚੰਡੀਗੜ੍ਹ ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਵਸਾਇਆ ਗਿਆ, ਇਸ ਕਰਕੇ ਪੰਜਾਬ ਦਾ ਇਹਦੇ ਤੇ ਹੱਕ ਹੈ। ਬਣੀ ਉਹ ਚੰਡੀਗੜ੍ਹ ਪੰਜਾਬ ਦੀ ਰਾਜਧਾਨੀ ਵਜੋਂ ਸੀ। ਆਜ਼ਾਦੀ ਤੋਂ ਬਾਅਦ ਸਾਡੀ ਰਾਜਧਾਨੀ ਸ਼ਿਮਲਾ ਹੁੰਦੀ ਸੀ, ਸ਼ਿਮਲੇ ਤੋਂ ਚੰਡੀਗੜ੍ਹ ਸ਼ਿਫਟ ਕੀਤੀ, ਤੇ ਹੁਣ ਇਹ ਰਾਜਧਾਨੀ ਨੂੰ ਵੀ ਸਾਡੇ ਕੋਲੋਂ ਪਰਮਨੈਂਟਲੀ ਖੋਹਣਾ ਚਾਹੁੰਦਾ ਕੇਂਦਰ। ਤੇ ਸਾਡੀਆਂ ਪੋਲੀਟੀਕਲ ਪਾਰਟੀਆਂ ਸਿਰਫ ਬਿਆਨਾਂ ਤੱਕ ਸੀਮਤ ਨੇ, ਇਹਦੇ ਤੇ ਕੁਝ ਕਰਨ ਲਈ ਤਿਆਰ ਨਹੀਂ। ਤੋ ਮੈਂ ਤੁਹਾਡੇ ਰਾਹੀਂ ਇਹ ਸਪਸ਼ਟ ਕਰ ਦੇਣਾ ਚਾਹੁੰਦਾ ਕੇਂਦਰ ਸਰਕਾਰ ਨੂੰ, ਤੇ ਹੁਣ ਹੋਰ ਧੱਕਾ ਨਹੀਂ ਚੱਲਣਾ। ਅਸੀਂ ਐਸਕੇਐਮ ਦੀ ਮੀਟਿੰਗ ਬਹੁਤ ਜਲਦ ਬੁਲਾ ਕੇ ਫੈਸਲਾ ਕਰਕੇ ਦਸੰਬਰ ਵਿੱਚ ਕੋਈ ਡੇਟ ਫਿਕਸ ਕਰਕੇ ਅਸੀਂ ਆਪਣੇ ਮੁੱਦਿਆਂ ਦੇ ਉੱਤੇ, ਪਾਣੀਆਂ ਦੇ ਮੁੱਦੇ ਤੇ, ਫੈਡਰਲ ਸਟਰਕਚਰ ਦੇ ਮੁੱਦੇ ਤੇ, ਪੰਜਾਬ ਯੂਨੀਵਰਸਿਟੀ ਦੇ ਮੁੱਦੇ ਤੇ, ਇਹਨਾਂ ਮੁੱਦਿਆਂ ਤੇ, ਡੈਮ ਸੇਫਟੀ ਐਕਟ ਦੇ ਮੁੱਦੇ ਤੇ, ਤੇ ਐਮਐਸਪੀ ਦੇ ਮੁੱਦੇ ਤੇ ਅਸੀਂ ਇੱਥੇ ਚੰਡੀਗੜ੍ਹ ਵਿੱਚ ਕੋਈ ਅੰਦੋਲਨ ਵੱਡਾ ਸ਼ੁਰੂ ਕਰਨ ਵਾਲੇ ਹਾਂ। ਉਹਦੀ ਡੇਟ ਜਲਦੀ ਤੁਹਾਨੂੰ ਦੱਸ ਦਿੱਤੀ ਜਾਊਗੀ ਜਿੱਦਣ ਐਸਕੇਐਮ ਦੀ ਮੀਟਿੰਗ ਆਉਣ ਵਾਲੇ ਦਿਨਾਂ 'ਚ ਹੋਈ ਤਾਂ। ਮੈਂ ਇਹੋ ਬੇਨਤੀ ਕਰਨੀ ਚਾਹੁੰਦਾ ਵੀ ਟੋਟਲ ਫੇਲਿਅਰ ਸਾਡੀ ਪੋਲੀਟੀਕਲ ਲੀਡਰਸ਼ਿਪ ਦੀ ਹੈ। ਜਿਹੜਾ ਵੀ ਰਾਜ ਭਾਗ 'ਚ ਹੁੰਦਾ ਉਹ ਆਪਣਾ ਸੱਤਾ ਦਾ ਸੁੱਖ ਮਾਣਦਾ ਹੈ, ਪੰਜਾਬ ਦੀ ਕਿਸੇ ਨੂੰ ਚਿੰਤਾ ਨਹੀਂ। ਜਿਸ ਤਰੀਕੇ ਨਾਲ ਕੇਂਦਰ ਸਰਕਾਰ ਨੇ ਇਸ ਵਾਰੀ ਖੱਜਲ ਖੁਆਰ ਕੀਤਾ ਕਿਸਾਨਾਂ ਨੂੰ ਪੈਡੀ ਦੀ ਪ੍ਰੋਕਿਉਰਮੈਂਟ ਵਿੱਚ, ਇੱਦਾਂ ਅੱਜ ਤੱਕ ਇਤਿਹਾਸ 'ਚ ਕਦੀ ਨਹੀਂ ਹੋਇਆ। ਔਰ ਹਾਲੇ ਤੱਕ 31 ਅਕਤੂਬਰ ਤੱਕ ਪ੍ਰੋਕਿਉਰਮੈਂਟ ਕੰਪਲੀਟ ਹੋ ਜਾਂਦੀ ਹੈ। ਜੋ ਮਾੜਾ ਮੋਟਾ ਕੋਈ ਪਛੇਤੀ ਰਹਿ ਜਾਂਦੀ ਹੈ ਜੀਰੀ, ਉਹ ਨਵੰਬਰ ਦੇ ਪਹਿਲੇ ਹਫਤੇ 'ਚ ਕੰਪਲੀਟ ਹੋ ਜਾਇਆ ਕਰਦੀ ਸੀ। ਹਾਲੇ ਤੱਕ ਪ੍ਰੋਕਿਉਰਮੈਂਟ ਕੰਪਲੀਟ ਨਹੀਂ ਹੋਈ। ਮੈਨੂੰ ਲੱਗਦਾ ਨਵੰਬਰ ਦਾ ਮਹੀਨਾ ਸਾਰਾ ਫਿਰ ਇਹਦੇ 'ਚ ਲੰਘ ਜਾਣਾ। ਔਰ ਇੱਕ ਰੇੜਕਾ ਹੋਰ ਜਿਹੜਾ ਕੇਂਦਰ ਨੇ ਹੀ ਪਾਇਆ ਹੋਇਆ, ਤੁਹਾਡੀ ਜਾਣਕਾਰੀ ਲਈ, ਮੈਂ ਮੀਡੀਆ ਦੀ ਜਾਣਕਾਰੀ ਲਈ ਦੱਸਣਾ ਚਾਹੁੰਦਾ, ਅੱਜ ਤੋਂ 7-8 ਸਾਲ ਪਹਿਲਾਂ 22 ਮੋਇਸਚਰ ਤੱਕ ਅਲਾਊਡ ਹੁੰਦਾ ਸੀ ਝੋਨਾ ਖਰੀਦਣਾ, ਔਰ ਉਦੋਂ ਉਹਨਾਂ ਨੂੰ ਮਿਲਰਸ ਨੂੰ 2% ਡਰਾਈ ਏਜ ਦੇਣੀ ਪੈਂਦੀ ਸੀ। ਉਹ ਆਪਣੀ ਡਰਾਈ ਏਜ ਬਚਾਉਣ ਖਾਤਰ ਉਹਨਾਂ ਨੇ 1-1% ਹਰ ਸਾਲ ਘਟਾਉਂਦੇ ਚਲੇ ਗਏ, ਅੱਜ 17% ਤੇ ਆ ਗਏ। ਤੇ ਹੁਣ ਜਿੰਨਾ ਮੋਇਸਚਰ ਨਮੀ ਵਾਤਾਵਰਨ ਵਿੱਚ ਹੈ, ਕਿਸੇ ਵੀ ਕੀਮਤ ਤੇ 17% ਮੋਇਸਚਰ ਵਾਲਾ ਝੋਨਾ ਆਉਣ ਦੀ ਸੰਭਾਵਨਾ ਨਹੀਂ। ਇਹ ਮੋਇਸਚਰ ਕੰਟੈਂਟ ਦੇ ਨਾਂ ਤੇ ਪੰਜਾਬ ਦੇ ਕਿਸਾਨਾਂ ਨੂੰ ਬਹੁਤ ਖੱਜਲ ਖੁਆਰ ਕੀਤਾ ਗਿਆ, ਬਹੁਤ ਲੁੱਟਿਆ ਗਿਆ, ਔਰ ਇਹ ਸਾਰੀ ਸਾਜ਼ਿਸ਼ ਕੇਂਦਰ ਸਰਕਾਰ ਦੀ ਘੜੀ ਹੋਈ ਸੀ ਔਰ ਇਹ ਪੰਜਾਬੀਆਂ ਨੂੰ ਪਰੇਸ਼ਾਨ ਕਰਨ ਵਾਲੀ ਸਾਜ਼ਿਸ਼ ਸੀ। ਮੈਂ ਉਹਦੀ ਨਿੰਦਾ ਕਰਦਾ। ਔਰ ਪੰਜਾਬ ਸਰਕਾਰ, ਮੈਂ ਸਮਝਦਾ, ਅਨਾੜੀਆਂ ਦੀ ਸਰਕਾਰ ਹੈ।
ਜਿਨ੍ਹਾਂ ਨੂੰ ਪ੍ਰੋਸੈਸ ਦਾ ਨਹੀਂ ਸੀ ਪਤਾ, ਨਾ ਵੇਲੇ ਸਿਰ ਕੋਈ ਮੁੱਦਾ ਉਠਾਇਆ, ਨਾ ਵੇਲੇ ਸਿਰ ਕੋਈ ਪ੍ਰਬੰਧ ਕੀਤੇ, ਐਵੇਂ ਐਲਾਨ ਕਰੀ ਗਏ ਸਾਡੇ ਸਾਰੇ ਪ੍ਰਬੰਧ ਮੁਕੰਮਲ ਨੇ। ਪ੍ਰਬੰਧਾਂ ਦੀ ਪੋਲ ਸਾਰਿਆਂ ਦੇ ਸਾਹਮਣੇ ਖੁੱਲ੍ਹ ਗਈ ਹੈ। ਤੋ ਮੈਂ ਬੇਨਤੀ ਕਰਾਂਗਾ। ਅੱਛਾ, ਇੱਕ ਹੋਰ ਬੜੀ ਅਜੀਬ ਗੱਲ ਹੈ, ਹੁਣ ਗੰਨੇ ਦੀ ਫਸਲ, ਉਹਦਾ ਕ੍ਰਸ਼ਿੰਗ ਸੀਜ਼ਨ ਇਹਨਾਂ ਦਿਨਾਂ ਸ਼ੁਰੂ ਹੋ ਜਾਂਦਾ ਹੈ। ਇਹਨਾਂ ਨੇ 25 ਤਰੀਕ ਤੋਂ ਸ਼ੁਰੂ ਕਰਨ ਦਾ ਕੀਤਾ ਹੈ, ਹਾਲੇ ਤੱਕ ਉਹਦੀ ਸਟੇਟ ਐਡਵਾਈਜ਼ਰੀ ਪ੍ਰਾਈਸ ਇਹਨਾਂ ਨੇ ਅਨਾਉਂਸ ਨਹੀਂ ਕੀਤੀ। ਪਲੀ ਇਹ ਲੈਂਦੇ ਨੇ ਭਈ ਜੀ ਇਲੈਕਸ਼ਨ ਕਮਿਸ਼ਨ ਤੋਂ ਇਜਾਜ਼ਤ ਲੈਣੀ ਪਏਗੀ। ਮੈਂ ਇਲੈਕਸ਼ਨ ਕਮਿਸ਼ਨ ਨੂੰ 2 ਦਿਨ ਪਹਿਲਾਂ ਮਿਲਿਆ, ਉੱਥੇ ਕੋਈ ਚਿੱਠੀ ਇਹਨਾਂ ਨੇ ਪਰਮਿਸ਼ਨ ਲੈਣ ਵਾਸਤੇ ਨਹੀਂ ਲਿਖੀ। ਪੰਜਾਬ ਸਰਕਾਰ ਇੱਥੇ ਵੀ ਝੂਠ ਬੋਲੀ ਜਾਂਦੀ ਹੈ ਔਰ ਇਲੈਕਸ਼ਨ ਕਮਿਸ਼ਨ ਦਾ ਕੰਮ ਹੁਣ ਇਹ ਤੋਂ ਬਾਅਦ ਇਲੈਕਸ਼ਨ ਕੋਡ ਫਿਰ ਮਿਊਨਿਸਪੈਲਿਟੀਆਂ ਕਰਕੇ ਲੱਗ ਜੂ, ਇਹਦਾ ਮਤਲਬ ਗੰਨੇ ਦਾ ਭਾਅ ਮਿਥਣਾ ਹੀ ਨਹੀਂ। ਤੋ ਇੱਦਾਂ ਦੀ ਸਰਕਾਰ ਜਿਹਨੂੰ ਆਪਣੀਆਂ ਜ਼ਿੰਮੇਵਾਰੀਆਂ ਦਾ ਹੀ ਅਹਿਸਾਸ ਨਹੀਂ ਤੇ ਲੋਕਾਂ ਲਈ ਮੁਸ਼ਕਲਾਂ ਖੜ੍ਹੀਆਂ ਕਰਦੀ ਹੈ। ਇਹ ਨਾ ਤਾਂ ਗੰਨੇ ਦਾ ਭਾਅ ਅਨਾਉਂਸ ਕੀਤਾ, ਨਾ ਠੀਕ ਤਰ੍ਹਾਂ ਝੋਨੇ ਦੀ ਖਰੀਦ ਹੋਈ, ਤੇ ਸਗੋਂ ਉਲਟਾ ਇੱਕ ਨਵੇਂ ਟੈਸਟ ਵਿੱਚ ਪਾ ਦਿੱਤਾ। ਜਦੋਂ ਇਹ ਕਹਿ ਦਿੱਤਾ ਭਈ ਜੀ ਹਰਿਆਣੇ ਵਾਲਿਆਂ ਨੂੰ ਜੇ ਦਿੰਦੇ ਹੋ 10 ਏਕੜ ਤਾਂ ਸਾਨੂੰ ਵੀ ਦੇ ਦਿਓ, ਇਹਦਾ ਮਤਲਬ ਆਪਣਾ ਕਲੇਮ ਆਪ ਹੀ ਛੱਡ ਦਿਓ। ਤੋ ਇਹਨਾਂ ਇਸ਼ੂਜ਼ ਦੇ ਉੱਤੇ ਮੈਂ ਜਿਸ ਤਰ੍ਹਾਂ ਪਹਿਲਾਂ ਬੇਨਤੀ ਕੀਤੀ ਹੈ, ਅਸੀਂ ਬਹੁਤ ਜਲਦੀ ਥੋੜ੍ਹੇ ਦਿਨਾਂ ਵਿੱਚ ਐਸਕੇਐਮ ਦੀ ਮੀਟਿੰਗ ਸੱਦ ਕੇ ਡੇਟ ਅਨਾਉਂਸ ਕਰਾਂਗੇ ਔਰ ਵੱਡਾ ਇੱਕ ਮੋਰਚਾ ਲਾਇਆ ਜਾਏਗਾ। ਧੰਨਵਾਦ। ਹੋਰ ਕੋਈ ਸਵਾਲ?